ਸ਼ਹਿਰ ਦੀ ਸੁਰੱਖਿਆ ਅਤੇ ਮਾੜੇ ਅਨਸਰਾਂ ਤੇ ਨਜ਼ਰ ਰੱਖਣ ਲਈ ਕਾਂਗਰਸੀ ਵਿਧਾਇਕਾਂ ਦੇ ਸਮੇਂ ਨਗਰ ਕੌਂਸਲ ਵੱਲੋਂ ਲੱਖਾਂ ਦੀ ਕੀਮਤ ਦੇ ਸ਼ਹਿਰ ਦੇ ਵੱਖ-ਵੱਖ ਚੌਂਕਾਂ ਅਤੇ ਐਂਟਰੈਂਸ ਪੁਆਇੰਟਾਂ ਤੇ ਲਗਾਏ ਗਏ ਸੀਸੀਟੀਵੀ ਕੈਮਰੇ, ਜਿਨ੍ਹਾਂ ਵਿੱਚੋਂ ਕੁਝ ਬੰਦ ਹਨ ਅਤੇ ਕੁਝ ਦੀ ਰਿਕਾਰਡਿੰਗ ਨਹੀਂ ਹੋ ਰਹੀ, ਜਦਕਿ 40 ਦੇ ਕਰੀਬ ਇਹ ਕੈਮਰੇ ਸ਼ਹਿਰ ਵਿੱਚ ਆਉਣ ਜਾਣ ਵਾਲਿਆਂ ਤੇ ਨਜ਼ਰ ਰੱਖਣ ਅਤੇ ਮਾੜੇ ਅਨਸਰਾਂ ਖਿਲਾਫ ਕਾਰਵਾਈ ਲਈ ਪੁਲਿਸ ਦੇ ਸਹਿਯੋਗ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹਨ। ਇਹਨਾਂ ਕੈਮਰਿਆਂ ਦੀ ਮੋਨੀਟਰਿੰਗ ਕਰਨ ਲਈ ਥਾਣੇ ਵਿੱਚ ਬਣੇ ਕੰਟਰੋਲ ਰੂਮ ਵਿਖੇ ਤਾਇਨਾਤ ਕੈਮਰਾ ਆਪਰੇਟਰ ਪ੍ਰਿਤਪਾਲ ਸਿੰਘ ਹੋਰਾਂ ਦੱਸਿਆ ਕਿ ਥੋੜ੍ਹੇ ਦਿਨਾਂ ਤੋਂ ਕੁਝ ਕੈਮਰੇ ਬੰਦ ਹਨ ਅਤੇ ਕੁਝ ਚੱਲ ਰਹੇ ਕੈਮਰਿਆਂ ਦੀ ਰਿਕਾਰਡਿੰਗ ਨਹੀਂ ਹੋ ਰਹੀ। ਇਸ ਸੰਬੰਧੀ ਥਾਣਾ ਮੁਖੀ ਐਸਆਈ ਜੋਗਿੰਦਰ ਸਿੰਘ ਹੋਰਾਂ ਕਿਹਾ ਕਿ ਨਗਰ ਕੌਂਸਲ ਵੱਲੋਂ ਲਗਾਏ ਗਏ ਕੈਮਰੇ ਬਹੁਤ ਜ਼ਰੂਰੀ ਹਨ, ਜਿਨ੍ਹਾਂ ਦੀ ਮਦਦ ਨਾਲ ਸ਼ਹਿਰ ਤੇ ਨਿਗਰਾਨੀ ਰੱਖੀ ਜਾਂਦੀ ਹੈ। ਉਹਨਾਂ ਕਿਹਾ ਕਿ ਕੈਮਰਿਆਂ ਸੰਬੰਧੀ ਨਗਰ ਕੌਂਸਲ ਨੂੰ ਠੀਕ ਕਰਵਾਉਣ ਲਈ ਕਿਹਾ ਗਿਆ ਹੈ ਅਤੇ ਉਹਨਾਂ ਜਲਦ ਠੀਕ ਕਰਵਾਉਣ ਦੀ ਗੱਲ ਆਖੀ ਹੈ। ਗੱਲ ਨਗਰ ਕੌਂਸਲ ਦੇ ਸੁਪਰਡੈਂਟ ਬਲਵਿੰਦਰ ਸਿੰਘ ਹੋਰਾਂ ਦੀ ਕਰੀਏ ਤਾਂ ਉਹਨਾਂ ਕਿਹਾ ਕਿ ਕੈਮਰਿਆਂ ਸੰਬੰਧੀ ਥਾਣੇ ਵੱਲੋਂ ਸੂਚਨਾ ਮਿਲੀ ਹੈ ਅਤੇ ਸੰਬੰਧਿਤ ਕੰਪਨੀ ਨੂੰ ਠੀਕ ਕਰਨ ਲਈ ਕਹਿ ਦਿੱਤਾ ਗਿਆ ਹੈ ਅਤੇ ਜਲਦ ਹੀ ਠੀਕ ਕਰਵਾਏ ਜਾ ਰਹੇ ਹਨ। ਇਹ ਕੈਮਰੇ ਆਪਣੀ ਡਿਊਟੀ ਸਹੀ ਢੰਗ ਨਾਲ ਮੁੜ ਕਦੋਂ ਨਿਭਾਉਣਾ ਸ਼ੁਰੂ ਕਰਦੇ ਹਨ, ਇਹ ਕਦੋਂ ਠੀਕ ਹੁੰਦੇ ਹਨ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। News Charda Punjab ਲਈ ਧਰਮਚੰਦ ਮੁਕੇਰੀਆਂ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਪ੍ਰੀਤਪਾਲ ਸਿੰਘ ਹੈ ਜੀ।
ਪ੍ਰਿਤਪਾਲ ਜੀ, ਆਪਣੀ ਕੀ ਡਿਊਟੀ ਹੈ ਇੱਥੇ?
ਸਰ, ਮੈਂ ਇੱਥੇ ਕੈਮਰਾ ਆਪਰੇਟਰ ਹੀ ਹਾਂ।
ਜੀ।
ਹਾਂਜੀ, ਮੈਨੂੰ ਕੈਮਰਾ ਦੇਖਣਾ, ਜਿੱਦਾਂ ਰਿਕਾਰਡਿੰਗ ਵਗੈਰਾ ਕੱਢ ਕੇ ਦੇਣੀ ਕਿਸੇ ਨੂੰ ਤੇ ਉਹਦਾ ਕੰਮ।
ਕਿੰਨੇ ਕੈਮਰੇ ਲੱਗੇ ਨੇ ਸ਼ਹਿਰ ਦੇ ਵਿੱਚ?
ਸਰ, ਕੁੱਲ 40 ਦੇ ਕਰੀਬ ਕੈਮਰੇ ਹੈਗੇ ਲੱਗੇ ਨੇ।
ਔਰ ਕਿੰਨੇ ਕੰਮ ਕਰਦੇ ਨੇ?
ਸਰ, ਕੰਮ ਥੋੜੇ ਦਿਨਾਂ ਤੋਂ, ਮਤਲਬ ਕਿ ਪਹਿਲਾਂ ਸਾਰੇ ਕੰਮ ਕਰ ਰਹੇ ਸੀ, ਥੋੜੇ ਦਿਨਾਂ ਤੋਂ ਕੈਮਰੇ ਬੰਦ ਹੋਏ ਪਏ ਨੇ ਤੇ ਉਹਦੇ ਵਿੱਚੋਂ ਇਹ ਪੂਰੀ ਸਕਰੀਨ ਦਿਖਾ ਸਕਦੇ ਹੋ ਤੁਸੀਂ ਇੱਧਰ, ਤੇ ਇਹਦੇ ਵਿੱਚੋਂ ਕੈਮਰੇ ਲਗਭਗ ਚੱਲ ਰਹੇ ਨੇ, ਪਰ ਇਹ ਰਿਕਾਰਡਿੰਗ ਨਹੀਂ ਹੋ ਰਹੀ ਆ, ਰਿਕਾਰਡ ਨਹੀਂ ਹੋ ਰਹੀ ਆ ਵੀਡੀਓ ਜਿਹੜੀ ਹੈਗੀ ਆ।
ਕਰਾਉਣ ਵਾਸਤੇ ਕਿਹਾ ਕਿਸੇ?
ਹਾਂਜੀ, ਮੈਂ ਕਮੇਟੀ ਵਿੱਚ ਕਿਹਾ ਹੈ।
ਕੀ ਜਵਾਬ ਉਹਨਾਂ ਦਾ?
ਉਹ ਕਹਿੰਦੇ ਕੋਈ ਗੱਲ ਨਹੀਂ ਆ, ਕੰਪਨੀ ਨਾਲ ਗੱਲ ਕਰਕੇ, ਜਿਹੜੀ ਸਾਡੀ ਹੈਗੀ ਸਾਈਬਰ ਵਾਲੀ, ਉਹਨਾਂ ਨਾਲ ਗੱਲ ਕਰਕੇ ਠੀਕ ਕਰਵਾ ਦਿੰਦੇ ਆ। ਇਸ ਟਾਈਮ ਬੰਦ ਪਿਆ, ਰਿਕਾਰਡਿੰਗ ਨਹੀਂ ਹੋ ਰਹੀ ਹੈ ਇਸ ਟਾਈਮ, ਕੋਈ ਫਾਇਦਾ ਨਹੀਂ ਇਹਦਾ। ਜਦੋਂ ਰਿਕਾਰਡਿੰਗ ਹੋਏਗੀ ਫਿਰ ਹੀ ਕੋਈ ਚੈੱਕ ਕਰਵਾਉਣ ਆਏਗਾ ਤਾਂ ਅਸੀਂ ਉਹਨਾਂ ਨੂੰ ਦੱਸਾਂਗੇ ਇਸ ਬਾਰੇ।
ਸਾਡੇ Mukerian ਸ਼ਹਿਰ ਵਿੱਚ ਨਗਰ ਕੌਂਸਲ ਦੇ ਕਰੀਬ 42 ਕੈਮਰੇ ਲੱਗੇ ਸੀ, ਜਿਨ੍ਹਾਂ ਦੇ ਵਿੱਚੋਂ ਸਾਡੇ ਧਿਆਨ 'ਚ ਗੱਲ ਇਹ ਵੀ ਕੁਝ ਕੈਮਰੇ ਖਰਾਬ ਹੋ ਗਏ ਆ, ਜਿਨ੍ਹਾਂ ਦੀ ਰਿਕਾਰਡਿੰਗ ਨਹੀਂ ਸੀ ਹੋ ਰਹੀ। ਉਹ ਸਾਡੇ ਕੈਮਰੇ ਚੱਲ ਰਹੇ ਆ। ਜਿਸ ਸੰਬੰਧੀ ਅੱਜ ਮੇਰੀ ਈਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਸਾਡੇ ਕੋਲ ਆਪਣੇ ਬੰਦੇ ਵੀ ਭੇਜ ਦਿੱਤੇ ਆ ਤੇ ਕੱਲ ਸਾਡੇ ਜਿਹੜੇ ਹੈਗੇ ਪ੍ਰੋਪਰ ਉਹ ਠੀਕ ਕਹਿੰਦੇ ਚੱਲ ਪੈਣਗੇ, ਕਰਾ ਦੇਣਗੇ ਜੀ। ਕੈਮਰੇ ਬਹੁਤ ਜ਼ਰੂਰੀ ਆ ਜੀ। ਕੈਮਰਿਆਂ ਦੇ ਸਿਰ ਤੇ ਤਾਂ ਸਾਰੀ ਨਿਗਰਾਨੀ ਆ ਸਾਰੇ ਸ਼ਹਿਰ ਦੀ। ਅਸੀਂ ਇੱਥੋਂ ਬੈਠੇ ਥਾਣੇ ਤੋਂ ਕਰਦੇ ਆ ਤੇ ਕਿਹੜੇ ਚੌਂਕ ਦੇ ਵਿੱਚ ਕੀ ਹੋ ਰਿਹਾ, ਕੌਣ ਜਾ ਰਿਹਾ, ਕੌਣ ਆ ਰਿਹਾ ਜੀ। ਮਾੜੇ ਚੰਗੇ ਬੰਦੇ ਤਾਂ ਨਿਗਰਾਨੀ ਰੱਖੀ ਜਾਂਦੀ ਜੀ ਉਹਨਾਂ ਦੇ ਉੱਪਰ ਜੀ।
ਨਗਰ ਕੌਂਸਲ ਵੱਲੋਂ ਸ਼ਹਿਰ ਦੀ ਨਿਗਰਾਨੀ ਵਾਸਤੇ ਵੱਖ-ਵੱਖ ਸ਼ਹਿਰ ਦੇ ਅੰਦਰ ਵੱਖ-ਵੱਖ ਚੌਂਕਾਂ ਵਿੱਚ ਕੈਮਰੇ ਲਗਾਏ ਗਏ ਹਨ। ਇਹਨਾਂ ਕੈਮਰਿਆਂ ਵਿੱਚੋਂ ਕੁਝ ਕੈਮਰੇ ਪਤਾ ਲੱਗਾ ਥਾਣੇ ਰਾਹੀਂ, ਪੁਲਿਸ ਸਟੇਸ਼ਨ ਰਾਹੀਂ ਵੀ ਖਰਾਬ ਹੋ ਚੁੱਕੇ ਹਨ, ਜਿਨ੍ਹਾਂ ਦੀ ਰਿਕਾਰਡਿੰਗ ਵਗੈਰਾ ਨਹੀਂ ਹੋ ਰਹੀ ਹੈਗੀ ਹੈ। ਤੇ ਅਸੀਂ ਸੰਬੰਧਿਤ ਕੰਪਨੀ ਜੋ ਇਹਨਾਂ ਦੀ ਰਿਪੇਅਰ ਕੀਤੀ ਹੈ, ਜਿਹਨਾਂ ਨੂੰ ਠੇਕੇ ਦਿੱਤਾ ਹੋਇਆ ਹੈ, ਉਹਨਾਂ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਵੀ ਜਲਦੀ ਇਹ ਕੈਮਰੇ ਜਿਹੜੇ ਹੈ, ਜੋ ਵੀ ਇਹਨਾਂ ਦੀ ਪੋਜੀਸ਼ਨ ਹੈ ਜਾਂ ਜੋ ਵੀ ਇਹਨਾਂ ਦੀ ਕਮੀ ਖਾਮੀ ਹੋਈ, ਪੂਰੀ ਕਰ ਦਿੱਤੀ ਜਾਵੇਗੀ ਤੇ ਇਹ ਕੈਮਰੇ ਜਲਦੀ ਠੀਕ ਹੋ ਜਾਣਗੇ ਤੇ ਸ਼ਹਿਰ ਦੀ ਪੂਰੀ ਨਿਗਰਾਨੀ ਲਈ ਵਾਸਤੇ ਵਧੀਆ ਚਾਲੂ ਹੋ ਜਾਣਗੇ।